ਆਸਾ ਮਹੱਲਾ ਪਹਿਲਾ ਤਿਤੁਕਾ। ਕੋਈ ਭੀਖਕ ਭੀਖਿਆ ਖਾਏ।
ਇਹ ਤੇ ਤਿਉਂ ਤਿਉਂ ਤੁਕਾਂ ਵਾਲਾ ਸ਼ਬਦ ਹਜ਼ੂਰ ਉਚਾਰਦੇ ਹਨ।
ਕੋਈ ਭੀਖਕ ਭੀਖਿਆ ਖਾਏ।
ਹੇ ਭਾਈ, ਕੋਈ ਭੀਖ ਮੰਗਤੇ ਬਣੇ ਹੋਏ ਹੈ, ਉਹ ਕਹਿੰਦੇ ਮੰਨੀ ਰਾਮ, ਦੁੱਧ ਰਾਮ, ਮੱਖਣੀ ਰਾਮ, ਇਉਂ ਭਿਖਾਰੀ ਬਣ ਕੇ ਭਿੱਖਿਆ ਹੀ ਖਾਂਦੇ ਫਿਰਦੇ ਐ।
ਕੋਈ ਰਾਜਾ ਰਹਿਆ ਸਮਾਏ।
ਅਤੇ ਕੋਈ ਰਾਜਾ ਆਪਣੇ ਆਪ ਨੂੰ ਰਾਜਪੁਣੇ 'ਚ ਹੀ ਮਸਤ ਹੋਇਆ ਫਿਰਦਾ ਕਿ ਮੇਰੇ ਕੋਲੇ ਰਾਜ ਹੈ, ਉਹ ਰਾਜਪੁਣੇ 'ਚ ਹੀ ਸਮਾ ਰਿਹਾ ਹੈ, ਮਸਤ ਹੋ ਰਿਹਾ ਹੈ।
ਕਿਸ ਹੀ ਮਾਨ ਕਿਸੈ ਅਪਮਾਨ।
ਕਿਸੇ ਰਾਜੇ ਦਾ ਲੋਕ ਮਾਣ ਕਰਦੇ ਹੈ, ਕਿਸੇ ਫਕੀਰ ਦੀ ਲੋਕ ਨਿਰਾਦਰੀ ਕਰਦੇ ਵੀ ਇਹ ਮੰਗਤਾ ਤੁਰਿਆ ਫਿਰਦਾ, ਸਾਡੇ ਮੱਥੇ ਨਾ ਲੱਗੇ। ਇਸ ਪ੍ਰਕਾਰ ਦੀ ਹਾਲਤ ਹੋ ਰਹੀ ਹੈ।
ਤਾਹੇ ਉਸਾਰੇ ਧਰੇ ਧਿਆਨ।
ਕਹਿੰਦੇ ਨੇ ਕੋਈ ਭੀਖ ਭੀਖਿਆ ਖਾਏ, ਕੋਈ ਭੀਖਕ ਅਧਿਕਾਰੀ ਹੋ ਕੇ ਗੁਰਾਂ ਦੇ ਪਾਸੋਂ ਨਾਮ ਦੀ ਭਿੱਖਿਆ ਖਾਂਦਾ ਧਾਰਦਾ ਹੈ।
ਕੋਈ ਰਾਜਾ ਰਹਿਆ ਸਮਾਏ।
ਕੋਈ ਰਾਜਾ ਬ੍ਰਹਮ ਗਿਆਨੀ ਹੋ ਕੇ ਪਰਮੇਸ਼ਰ ਦੇ ਸਰੂਪ ਵਿੱਚ ਮਸਤ ਹੋ ਰਿਹਾ ਹੈ।
ਕਿਸ ਹੀ ਮਾਨ ਕਿਸੈ ਅਪਮਾਨ।
ਕਿਸੇ ਦਾ ਮਾਣ ਸਤਿਕਾਰ ਕਰਦੇ ਹੈ ਲੋਕ ਕਿ ਇਹ ਗਿਆਨਵਾਨ ਹੈ, ਬ੍ਰਹਮ ਗਿਆਨੀ ਹੈ, ਤੇ ਕਿਸੇ ਦਾ ਅਪਮਾਨ ਕਰਦੇ ਆ। ਗੁਰੂ ਪਰਖਣ ਵਾਸਤੇ ਸਿੱਖ ਦੀ ਪਰਖ ਕਰਦੇ ਆ। ਜਿਵੇਂ ਭਾਈ ਸੱਚੇ ਪਾਤਸ਼ਾਹ ਜੀ ਨੇ ਮੰਝ ਦੀ ਪਰਖ ਕੀਤੀ ਸੀ ਕਿ ਇਹ ਭਾਈ ਮੰਝ, ਜਿਹੜਾ ਤੂੰ ਲੰਗਰ ਚੋਂ ਪ੍ਰਸ਼ਾਦਾ ਛਕਦਾ ਹੈ, ਇਹ ਤਾਂ ਤੂੰ ਆਪਦੀ ਸੇਵਾ ਦਾ ਮੁੱਲ ਲੈ ਲੈਂਦਾ, ਤੈਨੂੰ ਚਾਹੀਦਾ ਵੀ ਲੰਗਰ ਚੋਂ ਪ੍ਰਸ਼ਾਦਾ ਨਾ ਛਕਿਆ ਕਰੇ ਤੇ ਪ੍ਰਸ਼ਾਦਾ ਹੋਰ ਕਿਤੋਂ ਛਕੇ ਤਾਂ ਤੇਰੀ ਸੇਵਾ ਥਾਂ ਪਵੇਗੀ। ਫੇਰ ਭਾਈ ਮੰਝ ਜੀ ਗੁਰੂ ਕੇ ਲੰਗਰ ਚੋਂ ਪ੍ਰਸ਼ਾਦਾ ਛਕਣੋਂ ਹਟ ਗਏ ਤੇ ਸੇਵਾ ਕਰਿਆ ਕਰਨ ਲੰਗਰ ਦੀ ਤੇ ਪ੍ਰਸ਼ਾਦਾ ਹੋਰ ਸਿੱਖਾਂ ਤੋਂ ਛਕਿਆ ਕਰਨ ਲੈ ਕੇ। ਫਿਰ ਉਹ ਸਿੱਖਾਂ ਦਾ ਜਿਹੜਾ ਪ੍ਰਸ਼ਾਦਾ ਛਕਿਆ ਕਰਨ, ਉਹ ਮਹਾਰਾਜ ਸਾਹਿਬ ਨੂੰ ਅਰਦਾਸ ਕਰਕੇ ਛਕਿਆ ਕਰਨ। ਫਿਰ ਮਹਾਰਾਜ ਬੁਲਾ ਕੇ ਕਿਹਾ ਕਿ ਭਾਈ ਮੰਝ, ਇਹ ਕੀ ਕਰਦਾ ਤੂੰ, ਸਾਨੂੰ ਮੰਗੇ ਹੋਏ ਟੁਕੜਿਆਂ ਦਾ ਭੋਗ ਲਵਾਉਣਾ, ਇਹ ਤੈਨੂੰ ਠੀਕ ਨਹੀਂ ਹੈ। ਫਿਰ ਕਿਰਤ ਕਰਕੇ ਭਾਈ ਸਾਹਿਬ ਜੀ ਆਪਦੀ ਮਜ਼ਦੂਰੀ ਕਰਿਆ ਕਰਨ ਤੇ ਕੋਈ ਉਹਦੇ ਨਾਲ ਛਕਿਆ ਕਰਨ। ਫਿਰ ਗੁਰੂ ਮਹਾਰਾਜ ਸਾਹਿਬ ਜੀ ਨੇ ਪ੍ਰਵਾਨ ਕੀਤੇ ਸਨ। ਇਸ ਪ੍ਰਕਾਰ ਕਿਸੇ ਦਾ ਅਪਮਾਨ ਹੋ ਰਿਹਾ ਉਸ ਦੀ ਪ੍ਰੀਖਿਆ ਕਰਨ ਵਾਸਤੇ
ਕਿਸ ਹੀ ਮਾਨ ਕਿਸੈ ਅਪਮਾਨ।
ਕਿਸੇ ਦਾ ਮਾਣ ਸਤਿਕਾਰ ਬ੍ਰਹਮ ਗਿਆਨੀ ਆਪ ਪਰਮੇਸ਼ਰ ਦਾ, ਕਿਸੇ ਦਾ ਅਪਮਾਨ ਹੰਕਾਰ ਛੱਡਣ ਵਾਸਤੇ ਹੋ ਰਿਹਾ ਹੈ।
ਤਾਹੇ ਉਸਾਰੇ ਧਰੇ ਧਿਆਨ।
ਹੇ ਭਾਈ, ਢਾਹੇ ਉਸਾਰੇ ਧਰੇ ਧਿਆਨ, ਜੋ ਪਰਮੇਸ਼ਰ ਬ੍ਰਹਮੰਡ ਨੂੰ ਸਾਰੇ ਨੂੰ ਢਾਉਣ ਵਾਲਾ, ਪਰਲੋ ਕਰਨ ਵਾਲਾ ਹੈ ਅਤੇ ਜਿਹੜਾ ਉਸਾਰਨ ਵਾਲਾ, ਜਗਤ ਨੂੰ ਰਚਣ ਵਾਲਾ ਹੈ, ਉਸ ਪਰਮੇਸ਼ਰ ਦਾ ਧਿਆਨ ਧਰੇ, ਹਰ ਵਕਤ ਉਸੇ ਵਿੱਚ ਜੁੜਿਆ ਰਹੇ। ਕਿਸੇ ਮੰਗਤੇ ਵੱਲ ਨਾ ਵੇਖੇ, ਕਿਸੇ ਰਾਜੇ ਵੱਲ ਨਾ ਵੇਖੇ, ਕਿਸੇ ਦੇ ਮਾਣ ਵੱਲ ਨਾ ਵੇਖੇ, ਕਿਸੇ ਦੇ ਅਪਮਾਨ ਵੱਲ ਨਾ ਦੇਖੇ। ਢਾਹੇ ਉਸਾਰੇ ਧਰੇ ਧਿਆਨ। ਜੇ ਪਰਮੇਸ਼ਰ ਦਾ ਧਿਆਨ ਧਾਰੇ, ਜਿਹੜੇ ਉਸਾਰੇ ਹੋਏ ਨਾ ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਹਨਾਂ ਨੂੰ ਵਾਹਿਗੁਰੂ ਢਾਹ ਦਿੰਦਾ ਹੈ ਅੰਦਰੋਂ।
ਅਤੇ ਜਿਹੜੇ ਢਹੇ ਹੋਏ ਹਨ ਨਾ ਗੁਣ, ਸੁਖ, ਸੰਤੋਖ, ਦਇਆ, ਧਰਮ, ਵਿਚਾਰ, ਵਿਵੇਕ ਆਦਿਕ, ਉਹਨਾਂ ਨੂੰ ਉਸਾਰ ਦਿੰਦਾ ਹਿਰਦੇ ਵਿੱਚ ਜਿਹੜਾ ਪਰਮੇਸ਼ਰ ਦਾ ਧਿਆਨ ਧਾਰੇ।
ਤੁਝ ਤੇ ਵੱਡਾ ਨਾਹੀ ਕੋਇ।
ਹੇ ਪਰਮੇਸ਼ਰ, ਆਪ ਤੋਂ ਵੱਡਾ ਤਾਂ ਕੋਈ ਇਸ ਸੰਸਾਰ ਵਿੱਚ ਨਹੀਂ ਹੈ।
ਕਿਸ ਵੇਖਾਲੀ ਚੰਗਾ ਹੋਏ।
ਹੇ ਮਹਾਰਾਜ, ਚੰਗਾ ਬਣ ਕੇ ਅਸੀਂ ਕਿਹਨੂੰ ਵਿਖਾਈਏ? ਤੂੰ ਸਾਰਿਆਂ ਦਾ ਸਰਬ ਕਲਾ ਸਮਰੱਥ ਹੈ, ਤੂੰ ਜਾਣਦਾ ਹੈ ਸਾਡੀ ਸਾਰੀ ਹਾਲਤ ਨੂੰ।
ਮੈਂ ਤਾਂ ਨਾਮ ਤੇਰਾ ਆਧਾਰ।
ਸਾਨੂੰ ਤਾਂ ਮਹਾਰਾਜ ਆਪਦੇ ਨਾਮ ਦਾ ਹੀ ਆਸਰਾ ਹੈ।
ਤੂੰ ਦਾਤਾ ਕਰਨਹਾਰ ਕਰਤਾਰ।
ਤੂੰ ਸਾਰਿਆਂ ਦਾ ਦਾਤਾ ਹੈ, ਜਗਤ ਨੂੰ ਕਰਨ ਵਾਲਾ ਹੈ। ਤੇਰੇ ਹੱਥ ਵਿੱਚ ਸਾਰਿਆਂ ਦੀ ਚੇਤਨ ਸੱਤਾ ਰੂਪੀ ਤਾਰ ਹੈ, ਪਰਾਲਬਧ ਰੂਪੀ ਤਾਰ ਹੈ, ਹੁਕਮ ਰੂਪੀ ਤਾਰ ਹੈ।
ਰਹਾਉ ਵਾਟ ਨਾ ਪਾਵੋ ਵੀਗਾ ਜਾਉ।
ਹੇ ਅੰਤਰਜਾਮੀ, ਤੇਰੀ ਭਗਤੀ ਰੂਪ ਵਾਟ ਰਸਤੇ ਨੂੰ ਨਹੀਂ ਅਸੀਂ ਜੀ ਪਾਉਂਦੇ, ਵਿੰਗੇ ਟੇਢੇ ਕੁਸੰਗ ਦੇ ਰਾਹ ਜਾਂਦੇ ਹਰ ਵਕਤ।
ਦਰਗਹਿ ਬੈਸਣ ਨਾਹੀ ਥਾਉ।
ਇਸ ਕਰਕੇ ਇਹਨਾਂ ਜੀਆਂ ਨੂੰ ਮਹਾਰਾਜ ਦੇ ਦਰਗਾਹ ਵਿੱਚ ਸੱਚਖੰਡ 'ਚ ਬੈਠਣ ਵਾਸਤੇ ਥਾਂ ਨਹੀਂ ਮਿਲੇਗਾ। ਵਾਰ-ਵਾਰ ਭਟਕਦੇ ਰਹਿਣਗੇ ਜਿਸ ਪਾਸੇ ਦੀ ਵਾਸਨਾ ਇਹਨਾਂ ਦੀ।
ਮਨ ਕਾ ਅੰਧਲਾ ਮਾਇਆ ਕਾ ਬੰਧ।
ਮਨ ਦਾ ਇੰਨਾ ਹੋਇਆ ਆ, ਵਿਰਾਗ ਵੇਕ ਰੂਪੀ ਨੇਤਰ ਹੈ ਨਹੀਂ, ਮਾਇਆ ਦੇ ਨਾਲ ਬੰਧ ਬੰਨਿਆ ਹੋਇਆ, ਸੂਰਮਾ ਵੀ ਹੋਵੇ ਨਾਲ ਤੇ ਫਿਰ ਕੈਦੀ ਕੀਤਾ ਜਾਵੇ। ਇਸ ਪ੍ਰਕਾਰ ਮਾਇਆ ਨੇ ਆਪਦੇ 'ਚ ਬੰਨ ਲਿਆ ਹੈ, ਮਨ ਕਰਕੇ ਵਿਚਾਰ ਰੂਪੀ ਨੇਤਰਾਂ ਤੋਂ ਹੀਣਾ ਅੰਧਲਾ ਹੋ ਰਿਹਾ ਹੈ।
ਖੀਨ ਖਰਾਬ ਹੋਵੈ ਨਿਤ ਕੰਧ।
ਸਾਧ ਸੰਗਤ ਜੀ, ਖੀਨ ਨਾਸ ਹੁੰਦੇ ਜਾਂਦੇ ਜਿਹੜੇ ਕੰਧ ਸਰੀਰ, ਉਹਨਾਂ 'ਚ ਪੈ ਪੈ ਕੇ ਖਰਾਬ ਨਿਤ ਹੁੰਦਾ ਰਹਿੰਦਾ, ਕਦੇ ਜੰਮ ਪਿਆ ਕਦੇ ਮਰ ਗਿਆ, ਖੀਨ ਸਰੀਰ ਹੁੰਦਾ ਜਾਂਦਾ ਹੈ ਤੇ ਕੰਧ ਦੇਹ ਮਾਨ ਦੇ 'ਚ ਪਿਆ ਹੋਇਆ ਖਰਾਬ ਵਿਸ਼ਿਆਂ 'ਚ ਹੁੰਦਾ ਰਹਿੰਦਾ ਰਾਤ ਦਿਨੇ। ਨਾ ਉਮਰ ਨਾਸ ਹੁੰਦੀ ਰਹਿੰਦੀ ਹੈ, ਨਾ ਵਿਸ਼ਿਆਂ 'ਚ ਖਰਾਬ ਹੁੰਦਾ ਰਹਿੰਦਾ ਹੈ।
ਖਾਣ ਜੀਵਨ ਕੀ ਬਹੁਤੀ ਆਸ।
ਇਸ ਜੀਵ ਨੂੰ ਬਾਹਲੀ ਖਾਣ ਦੀ ਆਸ ਲੱਗੀ ਹੋਈ ਹੈ ਕਿ ਮੈਨੂੰ ਖਾਣ ਨੂੰ ਚੰਗੇ ਚੰਗੇ ਪਦਾਰਥ ਮਿਲਣ, ਤੇ ਜੇ ਪੁੱਛੀਏ ਤਾਂ ਕਹਿੰਦੇ ਹਾਂ ਅੱਜ ਕੀ ਤ੍ਰਿਪਤ ਹੋ ਗਿਆ ਮੈਂ, ਸੋ ਅੱਜ ਤਾਈਂ ਮੁੱਕੀਆਂ ਨਹੀਂ। ਇਸ ਪ੍ਰਕਾਰ ਖਾਣ ਦੀ ਬਹੁਤੀ ਆਸ ਲੱਗੀ ਹੋਈ ਹੈ ਜੀਵਨ ਕੀ,
ਲੇਖੈ ਤੇਰ ਜੀਵਨ ਕੀ ਆਸ।
ਅਤੇ ਜਿਉਣ ਦੀ ਆਸ ਹੈ ਕਿ ਬਾਹਲਾ ਚਿਰ ਅਸੀਂ ਜਿਉਂਦੇ ਰਹੀਏ ਦੁਨੀਆ ਵਿੱਚ।
ਖਾਣ ਜੀਵਨ ਕੀ ਬਹੁਤੀ ਆਸ।
ਇਸ ਪ੍ਰਕਾਰ ਪਦਾਰਥ ਖਾਣ ਦੀ ਤੇ ਸਰੀਰ ਕਰਕੇ ਜਿਉਣ ਦੀ ਬਾਹਲੀ ਆਸ ਲੱਗੀ ਹੈ ਜੀਵ ਨੂੰ।
ਲੇਖੈ ਤੇਰੈ ਸਾਸ ਗਿਰਾਸ।
ਹੇ ਸੱਚੇ ਪਾਤਸ਼ਾਹ, ਤੇਰੇ ਲੇਖੇ 'ਚ ਹੀ ਸਾਹ ਆਉਣੇ ਜਿੰਨੇ ਆਉਣੇ ਆ, ਜਿੰਨੇ ਲਿਖੇ ਆ ਉਦੋਂ ਵੱਧ ਤਾਂ ਸਾਹ ਆਉਣੇ ਨਹੀਂ, ਤੇ ਗਰਾਹੀਆਂ ਵੀ ਓਨੀਆਂ ਹੀ ਖਾਣੀਆਂ, ਭੋਜਨ ਜਿੰਨਾ ਲਿਖਿਆ ਹੋਇਆ ਵੱਧ ਖਾ ਨਹੀਂ ਸਕਣਾ, ਪਰ ਆਸ ਇਹਨੂੰ ਜਿਉਣ ਤੇ ਖਾਣ ਦੀ ਬਹੁਤੀ ਲੱਗੀ ਹੋਈ ਹੈ।
ਅਹਿ
ਤੇਰੇ ਲੇਖੇ ਵਿੱਚ ਮਹਾਰਾਜ ਉਹ ਸਾਸ ਹੈ ਜਿਹੜਾ Simran ਕਰਨ ਤੇ ਗਰਾਹੀ ਖਾਵੇ, ਖਾਂਦਿਆਂ ਪੀਂਦਿਆਂ ਵੀ ਹਰ ਵਕਤ ਨਾਮ ਦਾ Simran ਕਰੇ।
ਅਹਨਿਸ ਅੰਧਲੇ ਦੀਪਕ ਦੇ।
ਹੇ ਅੰਤਰਜਾਮੀ, ਰਾਤ ਦਿਨ ਜੀਵ ਅੰਨੇ ਹੋ ਰਹੇ ਹੈ, ਵਿਰਾਗ ਰੂਪ ਵਿਵੇਕ ਰੂਪੀ ਨੇਤਰ ਇਹਨਾਂ ਦੇ ਹੈ ਨਹੀਂ, ਇਹਨਾਂ ਨੂੰ ਗਿਆਨ ਰੂਪੀ ਦੀਪਕ ਗਿਆਨ ਦਾ ਪ੍ਰਕਾਸ਼ ਕਰਨਾ ਦਿਓ ਜੀ।
ਭਉਜਲ ਡੂਬਤ ਚਿੰਤ ਕਰੇ।
ਹੇ ਮਹਾਰਾਜ, ਸੰਸਾਰ ਸਮੁੰਦਰ ਜੀਵ ਡੁੱਬ ਰਹੇ ਹੈ, ਇਹਨਾਂ ਦਾ ਫਿਕਰ ਕਰੋ ਮੁਕਤ ਕਰਨ ਦਾ, ਇਹਨਾਂ ਦੀ ਬਖਸ਼ਿਸ਼ ਕਰੋ ਇਹਨਾਂ ਤੇ।
ਕਹੈ ਸੁਣਹਿ ਜੋ ਮਾਨਹਿ ਨਾਉ।
ਤਾਂ ਉੱਤਰ ਦਿੰਦੇ ਆ ਭਾਈ ਇਹ ਪ੍ਰਬੰਧ ਉਹਨਾਂ ਜੀਆਂ ਵਾਸਤੇ ਕੀਤਾ ਹੈ ਪਰਮੇਸ਼ਰ ਨੇ, ਜਿਹੜੇ ਕਹਿੰਦੇ ਪਰਮੇਸ਼ਰ ਦੇ ਨਾਮ ਨੂੰ ਤੇ ਸੁਣਦੇ ਆ ਮਹਾਰਾਜ ਦੇ ਸਰਧਾ ਦੇ ਨਾਲ ਨਾਮ ਨੂੰ,
ਜੋ ਮਾਨਹਿ ਨਾਉ।
ਜਿਹੜੇ ਨਾਮ ਦਾ ਮੰਨਣ ਕਰਦੇ ਹਿਰਦੇ 'ਚ,
ਹਉ ਬਲਿਹਾਰੈ ਤਾ ਕੈ ਜਾਉ।
ਉਹਨਾਂ ਦੇ ਅਸੀਂ ਬਲਿਹਾਰ ਜਾਈਏ, ਉਹ ਬਖਸ਼ੇ ਜਾਂਦੇ ਹਨ।
ਨਾਨਕ ਏਕ ਕਹੈ ਅਰਦਾਸ।
ਸਤਿਗੁਰੂ ਜੀ ਕਹਿੰਦੇ ਨੇ ਇੱਕ ਅਸੀਂ ਅਰਦਾਸ ਇਹ ਬੇਨਤੀ ਕਹਿੰਦੇ ਹਾਂ,
ਜੀਉ ਪਿੰਡ ਸਭ ਤੇਰੈ ਪਾਸ।
ਇਹ ਜਿੰਨੇ ਸਾਰਿਆਂ ਨੂੰ ਜੀ ਮਿਲੇ ਹੈ, ਪਿੰਡ ਸਰੀਰ ਮਿਲੇ ਹੈ, ਸਭ ਤੇਰੇ ਪਾਸੋਂ ਹੀ ਮਿਲੇ ਹੈ, ਅਸੀਂ ਤੇਰੇ ਪਾਸ ਹੀ ਮਹਾਰਾਜ ਅਰਪਦੇ ਹਾਂ।
ਜਾਂ ਤੂੰ ਦੇਹ ਜਪੀ ਤੇਰਾ ਨਾਉ।
ਜਦੋਂ ਨੂੰ ਬਖਸ਼ਿਸ਼ ਕਰੇ ਮਹਾਰਾਜ, ਆਪਦੇ ਨਾਮ ਦਾ ਜਾਪ ਕਰੀਏ ਉਦੋਂ
ਦਰਗਹਿ ਬੈਸਣ ਹੋਵੈ ਥਾਉ।
ਤਾਂ ਮਹਾਰਾਜ ਦਰਗਾਹ 'ਚ ਬੈਠਣ ਵਾਸਤੇ ਇਹਨਾਂ ਜੀਆਂ ਨੂੰ ਥਾਂ ਹੋ ਸਕਦਾ ਹੈ।
ਜਾਂ ਤੁਧ ਭਾਵੈ ਤਾਂ ਦੁਰਮਤ ਜਾਏ।
ਜਦੋਂ ਮਹਾਰਾਜ ਤੈਨੂੰ ਭਾ ਜਾਵੇ, ਗੁਰਮਤਿ ਅੰਦਰ ਆ ਵਸੇ, ਤੇ ਫਿਰ ਖੋਟੀ ਮੱਤ ਇਹਨਾਂ ਦੀ ਜੀਆਂ ਦੀ ਚਲੀ ਜਾਵੇ।
ਗਿਆਨ ਰਤਨ ਮਨ ਵਸੈ ਆਏ।
ਇਹ ਗਿਆਨ ਰੂਪੀ ਰਤਨ ਪ੍ਰਕਾਸ਼ ਰੂਪ ਗਿਆਨ ਤੇ ਰਤਨ ਵਰਾਗ ਮਨ ਚ ਆ ਕੇ ਬਸ ਜਾਵੇ।
ਨਦਰ ਕਰੇ ਤਾਂ ਸਤਿਗੁਰ ਮਿਲੈ।
ਜੇ ਕਿਰਪਾ ਦ੍ਰਿਸ਼ਟੀ ਕਰੇ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ, ਤਾਂ ਇਹ ਜੀਵ ਨੂੰ ਸਤਿਗੁਰੂ ਸਾਹਿਬ ਜੀ ਮਿਲ ਜਾਂਦੇ ਹਨ।
ਪਰਮਤ ਨਾਨਕ ਭਵ ਜਲ ਤਰੈ।
ਇਉਂ ਬੇਨਤੀ ਪੁਰਖ ਮਹਾਰਾਜ ਕਹਿੰਦੇ ਫਿਰ ਸੰਸਾਰ ਸਮੁੰਦਰ ਤੋਂ ਤਰ ਜਾਂਦਾ ਹੈ।
ਆਸਾ ਮਹੱਲਾ ਪਹਿਲਾ ਪੰਜ ਪਦੇ। ਦੁੱਧ ਬਿਨ ਧੇਨ ਪੰਖ ਬਿਨ ਪੰਖੀ।
ਕੀ ਬਿਸਰੈਂ ਦੁੱਖ ਬਹੁਤਾ ਲਾਗੈ, ਦੁੱਖ ਲਾਗੈ ਤੂੰ ਵਿਸਰ ਨਾਹੀ।
ਦੁੱਧ ਬਿਨ ਧੇਨ ਪੰਖ ਬਿਨ ਪੰਖੀ।
ਜਿਵੇਂ ਬਾਣੀਆਂ ਦੇ ਘਰ ਗਊ ਹੋਵੇ, ਉਹ ਦੁੱਧ ਨਾ ਦਿੰਦੀ ਹੋਵੇ, ਨਾ ਉਹਨਾਂ ਦੇ ਹਲ ਜੋੜਨ ਦੇ ਕੰਮ ਆਉਂਦੀ ਹੈ, ਤੇ ਉਹਨੂੰ ਸਾਂਭਣਾ ਮੁਸ਼ਕਲ ਹੋ ਜਾਂਦਾ ਬਾਣੀਆਂ ਦੇ ਤਾਈਂ।
ਪੰਖ ਬਿਨ ਪੰਖੀ।
ਜਿਵੇਂ ਗਊ ਤਾਂ ਦੁੱਧ ਤੋਂ ਬਗੈਰ ਅਤੇ ਪੰਖ ਤੇ ਖੰਭਾਂ ਤੋਂ ਬਿਨਾਂ ਖੰਭ ਪੰਖੀ ਹੈ ਜਿਹੜਾ ਉਹ ਉੱਡ ਨਹੀਂ ਸਕਦਾ,
ਜਲ ਬਿਨ ਉਤਭੁਜ ਕਾਮ ਨਾਹੀ।
ਤੇ ਜਲ ਤੋਂ ਬਗੈਰ ਉਹ ਕੁਝ ਖੇਤੀ ਆਦਿ ਕੰਮ ਨਹੀਂ ਆਉਂਦੀ, ਪਾਣੀ ਨਾ ਸਿੰਜਿਆ ਜਾਵੇ ਤਾਂ ਖੇਤੀ ਸੜ ਜਾਂਦੀ ਹੈ।
ਕਿਆ ਸੁਲਤਾਨ ਸਲਾਮ ਵਿਹੂਣਾ।
ਤੇ ਪਾਤਸ਼ਾਹ ਹੋਵੇ ਸਲਾਮਤ ਰਾਜ ਨਾ ਹੋਵੇ, ਕਾਇਮ ਨਾ ਹੋਵੇ ਰਾਜ, ਐਵੇਂ ਲੋਕ ਚੱਕ ਕੇ ਭਗਾ ਕੇ ਮਾਰਨ, ਕਦੇ ਕਿਧਰੇ ਪਾਤਸ਼ਾਹ ਬਣਿਆ ਫਿਰਦਾ, ਕਦੇ ਕਿਧਰੇ।
ਉਹਦੀ ਸਲਾਮ ਕੋਈ ਸਲਾਮਾਂ ਲੇਕੀ ਵੀ ਨਾ ਕਰੇ। ਸਲਾਮ ਨਾਮ ਸਲਾਮਤ ਦਾ ਹੁੰਦਾ, ਰਾਜ ਕਾਇਮ ਨਾ ਹੋਵੇ ਤੇ ਕਹਾਵੇ ਪਾਤਸ਼ਾਹ, ਉਹ ਕਿਆ ਪਾਤਸ਼ਾਹ ਹੈ।
ਅੰਧੀ ਕੋਠੀ ਤੇਰਾ ਨਾਮ ਨਾਹੀ।
ਇਹ ਜਿਵੇਂ ਚਾਰ ਦ੍ਰਿਸ਼ਟਾਂਤ ਦਿੱਤੇ ਹੈ, ਐਵੇਂ ਮਹਾਰਾਜ ਕਹਿੰਦੇ ਨੇ ਕੋਠੀ ਦੇਹ ਅੰਨ੍ਹੀ ਹੈ ਇਹ ਪਰਮੇਸ਼ਰ, ਜਿਸ ਵਿੱਚ ਤੇਰਾ ਨਾਮ ਨਹੀਂ ਹੈ। ਇਹ ਦੇਹ ਵੀ ਐਵੇਂ ਨਿਸਫਲ ਹੀ ਹੈ ਉਹ, ਜਿਸ ਵਿੱਚ ਆਪ ਦਾ ਨਾਮ ਨਹੀਂ ਵਸਿਆ ਹੋਇਆ। ਫੇਰ ਪੜੋ।
ਦੁੱਧ ਬਿਨ ਧੇਨ ਪੰਖ ਬਿਨ ਪੰਖੀ।
ਧੇਨ ਬੁੱਧੀ ਹੈ ਜਿਹੜੀ, ਇਹ ਨਿਸ਼ਕਾਮ ਕਰਮਾਂ ਰੂਪੀ ਦੁੱਧ ਨਾ ਨਾ ਜੇ ਦੇਵੇ ਤੇ ਗਿਆਨ ਰੂਪੀ ਵੱਛਾ ਨਾ ਹੋਵੇ ਦੇ, ਤਾਂ ਇਹ ਬੁੱਧ ਜਿਹੜੀ ਹੈ ਨਿਸ਼ਫਲ ਹੈ, ਐਵੇਂ ਵਿਕਾਰਾਂ ਨੂੰ ਚਿਤਵਦੀ ਰਹਿੰਦੀ ਹੈ।
ਪੰਖ ਬਿਨ ਪੰਖੀ।
ਅਤੇ ਪੰਖੀ ਜਿਹੜਾ ਜੀਵ ਹੈ, ਇਹ ਵਿਰਾਗ ਵਿਵੇਕ ਰੂਪੀ ਖੰਭਾਂ ਤੋਂ ਬਗੈਰ ਵੀ ਨਿਸ਼ਫਲ ਹੈ। ਚਿਦਾਕਾਸ਼ ਕੀ ਇਹਨੂੰ ਉਡਾਰੀਆਂ ਮਾਰਨੀਆਂ।
ਜਲ ਬਿਨ ਉਤਭੁਜ ਕਾਮ ਨਾਹੀ।
ਜਲ ਪ੍ਰੇਮ ਤੋਂ ਬਿਨਾਂ ਉਤਭੁਜ ਸੁਭ ਗੁਣਾਂ ਦੀ ਖੇਤੀ ਕੰਮ ਨਹੀਂ ਆਉਂਦੀ, ਸੜ ਜਾਂਦੇ ਸੁਭ ਗੁਣ ਜਿਹਦੇ ਅੰਦਰ ਪ੍ਰੇਮ ਨਾ ਹੋਵੇ।
ਕਿਆ ਸੁਲਤਾਨ ਸਲਾਮ ਵਿਹੂਣਾ।
ਸੁਲਤਾਨ ਗਿਆਨਵਾਨ ਕਾਹਦਾ ਉਹ, ਜਿਹਦਾ ਮਨ ਸਲਾਮਤ ਨਹੀਂ ਹੋਇਆ, ਇਸਤਿਤ ਨਹੀਂ ਹੋਇਆ ਵਾਹਿਗੁਰੂ 'ਚ, ਜਿਹਨੂੰ ਸਾਰੀ ਦੁਨੀਆ ਝੁਕਦੀ ਨਹੀਂ, ਉਹਦਾ ਗਿਆਨ ਕਾਹਦਾ ਹੈ।
ਅੰਧੀ ਕੋਠੀ ਤੇਰਾ ਨਾਮ ਨਾਹੀ।
ਇਸ ਪ੍ਰਕਾਰ ਕੋਠੀ ਬੁੱਧ ਵੀ ਉਹਨਾਂ ਦੀ ਅੰਧੀ ਅਗਿਆਨ ਦੇ ਸਹਿਤ ਹੈ। ਦੇਹ ਰੂਪੀ ਕੋਠੀ ਅੰਨ੍ਹੀ ਹੈ, ਜਿਸ 'ਚ ਤੇਰੇ ਨਾਮ ਦਾ ਪ੍ਰਕਾਸ਼ ਨਹੀਂ ਹੈ।
ਕੀ ਵਿਸਰਹਿ ਦੁਖ ਬਹੁਤਾ ਲਾਗੈ।
ਹੇ ਪਰਮੇਸ਼ਰ, ਤੂੰ ਸਾਨੂੰ ਕੀ ਭੁੱਲਦਾ ਹੈ? ਨਾ ਭੁੱਲ ਹੇ ਵਾਹਿਗੁਰੂ, ਬਹੁਤਾ ਹੀ ਦੁੱਖ ਜੰਮਣ ਮਰਨ ਦਾ ਲੱਗਦਾ ਹੈ, ਕਿਰਪਾ ਕਰ ਵਿਸਰੋ ਨਾ ਸਾਨੂੰ।
ਦੁਖ ਲਾਗੈ ਤੂੰ ਵਿਸਰ ਨਾਹੀ।
ਫੇਰ ਵਾਰ-ਵਾਰ ਕਹਿੰਦੇ ਮਹਾਰਾਜ ਦੁੱਖ ਹੀ ਲੱਗਦਾ, ਤੂੰ ਭੁੱਲ ਨਾ, ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰ, ਹਰ ਵਕਤ ਚੇਤੇ ਆ ਸਾਡੇ। ਜਾਂ ਇਸੇ ਤਰ੍ਹਾਂ ਫੇਰ ਕਹੋ ਨਹੀਂ ਕੀ ਵਿਸਰੇ।
ਦੁੱਧ ਬਿਨ ਧੇਨ ਕੀ ਵਿਸਰਹਿ ਦੁਖ ਬਹੁਤਾ ਲਾਗੈ।
ਹੇ ਮਹਾਰਾਜ ਕਿਉਂ ਭੁੱਲਦੇ ਹੋ ਤੁਸੀਂ? ਸਾਨੂੰ ਤਾਂ ਜੰਮਣ ਮਰਨ ਦਾ ਦੁੱਖ ਬਹੁਤ ਸਾਰਾ ਲੱਗੇਗਾ।
ਦੁਖ ਲਾਗੈ ਤੂੰ ਵਿਸਰ ਨਾਹੀ।
ਹੇ ਮਹਾਰਾਜ ਭਾਵੇਂ ਦੁੱਖ ਆ ਚਿੰਬਣ, ਪਰ ਤੂੰ ਨਾ ਕਰੇ ਭੁੱਲ। ਫੇਰ ਕੋਈ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ ਵਾਲੀ ਅਵਸਥਾ ਹੋ ਜਾਏਗੀ।
ਰਹਾਉ। ਅੱਖੀ ਅੰਧ ਜੀਭ ਰਸ ਨਾਹੀ।
ਅੱਖਾਂ ਜਿਹੜੀਆਂ ਹਨ ਬਿਰਧ ਅਵਸਥਾ 'ਚ ਅੰਨ੍ਹੀਆਂ ਹੋ ਜਾਂਦੀਆਂ, ਰੂਪ ਨਹੀਂ ਵੇਖ ਸਕਦੀਆਂ। ਇਸ ਪ੍ਰਕਾਰ ਅੱਖੀਂ ਅੰਧ, ਅੱਖਾਂ ਕਰਕੇ ਝੋਲਾ ਝੋਲਾ ਦਿਸਣ ਲੱਗ ਜਾਂਦਾ, ਅੰਨ੍ਹੀਆਂ ਹੋ ਜਾਂਦੀਆਂ, ਨੇੜੇ ਹੋ ਕੇ ਸਿਆਣ ਵੀ ਨਹੀਂ ਸਕਦਾ।
ਜੀਭ ਰਸ ਨਾਹੀ।
ਜ਼ੁਬਾਨ ਜਿਹੜੀ ਹੈ ਰਸਾਂ ਨੂੰ ਗ੍ਰਹਿਣ ਕਰਨ ਜੋਗੀ ਜਦ ਬਿਰਧ ਹੋ ਜਾਂਦਾ ਉਦੋਂ ਜ਼ੁਬਾਨ ਵਿੱਚ ਹੀ ਬੋਲਣ ਦਾ ਰਸ ਨਹੀਂ ਰਹਿ ਜਾਂਦਾ, ਰਸ ਲੈਣ ਦੀ ਗਿਆਤ ਨਹੀਂ ਰਹਿ ਜਾਂਦੀ, ਫਿਕਰੀ ਦੀ ਜ਼ੁਬਾਨ ਪੈ ਜਾਂਦੀ ਹੈ।
ਕੰਨੀ ਕੰਨੀ ਪਵਨ ਨਾ ਵਾਜੈ।
ਕੰਨਾਂ ਵਿੱਚ ਪਾਉਣ ਦੇ ਵਾਜੇ ਕੌਣ ਹੈ? ਹਵਾ। ਆਵਾਜ਼ ਕੀਤੀ ਹੋਈ ਕੰਨਾਂ 'ਚ ਸੁਣਦੀ ਨਹੀਂ, ਕੰਨ ਬੋਲੇ ਹੋ ਜਾਂਦੇ ਹਨ। ਵਾਜਾ ਪਾਉਣ ਕਰਕੇ ਜਿਹੜੇ ਵਾਜੇ ਆ ਨਾ ਸ਼ਬਦ, ਉਹ ਪ੍ਰਗਟ ਨਹੀਂ ਹੁੰਦੇ ਕੰਨਾਂ ਵਿੱਚ।
ਚਰਨੀ ਚੱਲੈ ਪਜੂਤਾ ਆਗੈ,
ਪੈਰਾਂ ਨਾਲ ਉਦੋਂ ਤੁਰਦਾ ਜੇ ਪਜੂਤਾ ਪਕੜਿਆ ਹੋਵੇ ਕਿਸੇ ਦਾ, ਕਿਸੇ ਦਾ ਪਕੜਿਆ ਹੋਣੇ ਕਰਕੇ ਅੱਗੇ ਤੁਰ ਸਕਦਾ, ਐਸੀ ਹਾਲਤ ਹੈ।
ਬਿਨ ਸੇਵਾ ਫਲ ਲਾਗੇ।
ਇਹ ਬਿਨਾਂ ਮਹਾਰਾਜ ਦਾ ਭਜਨ ਸੇਵਾ ਤੋਂ ਬਗੈਰ ਸਾਧ ਸੰਗਤ ਜੀ ਇਹੀ ਜਿਹੀ ਹਾਲਤ ਹੋ ਗਈ ਬਿਰਧ ਅਵਸਥਾ 'ਚ, ਇਹ ਫਲ ਲੱਗੇ ਇਸ ਜ਼ਿੰਦਗੀ ਦੇ। ਜਿਨ੍ਹਾਂ ਨੂੰ ਵਾਹਿਗੁਰੂ ਦਾ ਭਜਨ Simran ਨਹੀਂ ਕੀਤਾ ਆਪਣੀ ਜ਼ਿੰਦਗੀ 'ਚ, ਅੰਤ ਨੂੰ ਬਿਰਧ ਅਵਸਥਾ ਦੇ ਦੁੱਖ ਦੇ ਉਹਨਾਂ ਨੂੰ ਫਲ ਚਿੰਬੜੇ ਹਨ।
ਅੱਖਰ ਬਿਰਖ ਬਾਗ ਭੋਇ ਚੋਖੀ।
ਫੇਰ ਮਹਾਰਾਜ ਚੰਗਾ ਕਿਵੇਂ ਬਣ ਸਕਦਾ ਹੈ? ਤਾਂ ਕਹਿੰਦੇ ਹਨ
ਅੱਖਰ ਬਿਰਖ ਬਾਗ ਭੋਇ ਚੋਖੀ।
ਇਹ ਭਾਈ ਜਿਹੜੇ ਅੱਖਰ ਹੈ ਨਾ ਵਾਹਿਗੁਰੂ ਮੰਤਰ ਦੇ, ਇਹ ਬਿਰਛ ਬੂਟੇ ਹੈ। ਬਾਗ ਲਾਉਣਾ ਚਾਹੀਦਾ ਇਹਨਾਂ ਅੱਖਰਾਂ ਦਾ, ਵਾਹਿਗੁਰੂ ਮੰਤਰ ਰੂਪੀ ਅੱਖਰਾਂ ਦਾ ਬਾਗ ਲਾਉਣਾ ਚਾਹੀਦਾ ਹੈ। ਪਰ ਬਾਗ ਵਾਸਤੇ ਭੋਇ ਚੋਖੀ, ਚੋਖੀ ਚੰਗੀ ਧਰਤੀ ਹੋਣੀ ਚਾਹੀਦੀ ਜਿਹੜੀ ਜਮਾਉਣ ਵਾਲੀ ਹੋਵੇ। ਰੋੜਾਂ ਦੇ ਤੱਗ ਵਿੱਚ ਜਿਵੇਂ ਬੂਟੇ ਨਹੀਂ ਹੁੰਦੇ, ਜਿਹੜੀ ਰੇਹੀ ਆਈ ਧਰਤੀ ਉਹਦੇ 'ਚ ਬੂਟੇ ਨਹੀਂ ਹੁੰਦੇ, ਕੱਲਰੀ ਧਰਤੀ 'ਚ ਨਹੀਂ ਹੁੰਦੇ। ਇਸੇ ਪ੍ਰਕਾਰ ਭਈ ਜੇ ਨਿਸਰਦਕ ਪੁਣੇ ਦਾ ਕਲਰ ਹੋਵੇ ਤੇ ਰੋਸ ਰੂਪੀ ਰੋੜ ਹੋਣ, ਇਸੇ ਪ੍ਰਕਾਰ ਜੇ ਬੁੱਧੀ ਸਾਡੀ ਇਸ ਪ੍ਰਕਾਰ ਸਰਧਾ ਤੋਂ ਹੀਣੀ ਹੋਵੇ, ਉਸ ਵਿੱਚ ਤਾਂ ਇਹ ਗੁਣ ਅੱਖਰ ਜਿਹੜੇ ਉਗਣੇ, ਅੰਬ ਤਾਂ ਨਹੀਂ ਲੱਗਣੇ। ਇਹ ਜਿਹੜੇ ਬਿਰਖਾਂ ਦੇ ਅੱਖਰ ਜਿਹੜੇ ਮਹਾਰਾਜ ਦੇ ਨਾਮ ਦੇ ਦਿੱਤੇ ਹੋਏ ਹੈ, ਉਹ ਬੁੱਧੀ ਚੋਖੀ ਚੰਗੀ ਹੋਣੀ ਚਾਹੀਦੀ ਹੈ, ਨਿਮਰਤਾ ਵਾਲੀ ਬੁੱਧੀ ਹੋਣੀ ਚਾਹੀਦੀ ਹੈ, ਸਭ ਦਾ ਵਿਸ਼ੇਸ਼ ਬੁੱਧੀ ਹੋਣੀ ਚਾਹੀਦੀ ਹੈ।
ਸਿੰਚਤ ਭਾਉ ਕਰੇਹੀ।
ਅਤੇ ਜਿਹੜਾ ਸਾਧ ਸੰਗਤ ਵਿੱਚ ਮਿਲ ਕੇ ਪਰਮੇਸ਼ਰ ਦਾ ਪ੍ਰੇਮ ਕਰਨਾ, ਸਾਧ ਸੰਗਤ ਰੂਪੀ ਹਲਟ ਹੈ, ਤੇ ਇਸ ਨੂੰ ਸਿੰਜਣਾ, ਇਹਦੇ ਵਿੱਚੋਂ ਨਾਮ ਰੂਪੀ ਜਲ ਦੇ ਨਾਲ ਪ੍ਰੇਮ ਕਰਕੇ ਸਿੰਜਣਾ ਕਰੇ।
ਸਭਨਾ ਫਲ ਲਾਗੈ ਨਾਮ ਏਕੋ,
ਇੱਕ ਪਰਮੇਸ਼ਰ ਦੇ ਨਾਮ ਕਰਕੇ ਸਾਰਿਆਂ ਨੂੰ ਇੱਕ ਦੀ ਪ੍ਰਾਪਤੀ ਨੂੰ ਫਲ ਲੱਗਣਗੇ, ਇੱਕ ਵਾਹਿਗੁਰੂ ਪ੍ਰਾਪਤ ਹੋ ਜਾਏਗਾ ਜਿਹੜਾ ਜਪੇਗਾ। ਇਸ ਪ੍ਰਕਾਰ ਸਭਨਾਂ ਅਧਿਕਾਰੀਆਂ ਨੂੰ ਇਹ ਫਲ ਗਿਆਨ ਰੂਪੀ ਫਲ ਲੱਗੇਗਾ, ਇੱਕ ਮਹਾਰਾਜ ਦੇ ਨਾਮ ਦੇ ਪ੍ਰਤਾਪ ਕਰਦੇ ਖਾਣ ਦੇ ਲਾਉਣੇ ਕਰਕੇ।
ਬਿਨ ਕਰਮਾ ਕੈਸੇ ਲੇਹੀ।
ਜਿਹੜਾ ਭਾਈ ਕਮਾਈ ਨਹੀਂ ਕਰਦਾ, ਬਿਨਾਂ ਕਮਾਈ ਤੋਂ ਕਿਵੇਂ ਲੈ ਲਵੇਗਾ? ਕਮਾਈ ਦੀ ਲੋੜ ਹੈ। ਕਰਮਾਂ ਗੁਰਾਂ ਦੀ ਕਿਰਪਾ ਤੋਂ ਬਗੈਰ ਕਿਸ ਪ੍ਰਕਾਰ ਲੈ ਲਵੇਗਾ? ਨਿਸ਼ਕਾਮ ਕਰਮਾਂ ਤੋਂ ਬਿਨਾਂ ਇਹ ਦਾਤ ਨਹੀਂ ਪ੍ਰਾਪਤ ਹੁੰਦੀ।
ਜੇਤੇ ਜੀ ਤੇਤੇ ਸਭ ਤੇਰੇ,
ਹੇ ਪਰਮੇਸ਼ਰ, ਜਿੰਨੇ ਸਾਰੇ ਜੀ ਹੈ, ਹੈ ਤਾਂ ਸਾਰੇ ਆਪਦੇ ਹੀ ਬਣਾਏ ਹੋਏ।
ਬਿਨ ਸੇਵਾ ਫਲ ਕਿਸੈ ਨਾਹੀ।
ਜਿਨ੍ਹਾਂ ਨੂੰ ਸੇਵਾ ਭਗਤੀ ਨਹੀਂ ਕੀਤੀ, ਉਹਨਾਂ ਨੂੰ ਕਿਸੇ ਨੂੰ ਫਲ ਨਹੀਂ ਗਿਆਨ ਦਾ ਮਿਲਿਆ, ਫਲ ਸਰੂਪਾਨੰਦ ਨਹੀਂ ਪ੍ਰਾਪਤ ਹੋਇਆ ਉਹਨਾਂ ਨੂੰ।
ਦੁਖ ਸੁਖ ਭਾਣਾ ਤੇਰਾ ਹੋਵੈ,
ਹੇ ਮਹਾਰਾਜ, ਦੁੱਖ ਆਵਣੇ ਜਿਹੜੇ ਭੁੱਲ ਜਾਂਦੇ ਆ ਕਿ ਜੀ ਅਸੀਂ ਭਜਨ ਕੀ ਕਰਨਾ, ਦੁੱਖ ਹੀ ਰੱਬ ਨੇ ਚਮੇੜ ਛੱਡਿਆ। ਸੁੱਖ ਵਾਲੇ ਕਹਿੰਦੇ ਮੌਜਾਂ ਹੀ ਮੰਨਣੀਆਂ। ਸੋ ਇਉਂ ਦੁੱਖ ਤੇ ਸੁੱਖ ਤੇਰੇ ਭਾਣੇ ਵਿੱਚ ਹੀ ਹੁੰਦਾ ਹੈ ਜੀਆਂ ਦੇ ਕਰਮਾਂ ਅਨੁਸਾਰ।
ਬਿਨ ਨਾਵੈ ਜੀਉ ਰਹਿ ਨਾਹੀ।
ਜਿਹੜੇ ਮਹਾਰਾਜ ਦੇ ਪਿਆਰੇ ਉਹ ਤਾਂ ਨਾਮ ਤੋਂ ਬਿਨਾਂ ਕਹਿੰਦੇ ਜਿੰਦਾ ਸਾਡੀ ਜ਼ਿੰਦਗੀ ਰਹਿੰਦੀ ਹੀ ਨਹੀਂ, ਉਹ ਆਪਦਾ ਮਰਨਾ ਹੀ ਸਮਝਦੇ ਵਾਹਿਗੁਰੂ ਦੇ ਨਾਮ ਤੋਂ ਬਿਨਾਂ। ਬਿਨਾਂ ਨਾਮ ਤੋਂ ਜੀਉ ਚੇਤਨ ਸਰੂਪ ਵਿੱਚ ਨਹੀਂ ਰਹਿ ਸਕਦਾ ਸਥਿਤ ਹੋ ਕੇ।
ਮਤ ਵਿੱਚ ਮਰਨ ਜੀਵਨ ਹੋਰ ਕੈਸਾ।
ਹੇ ਭਾਈ, ਜਿਹੜਾ ਬੁੱਧੀ ਦੇ ਵਿੱਚ ਸੰਸਾਰ ਦੇ ਪਦਾਰਥਾਂ ਵੱਲੋਂ ਮਰਨਾ ਹੈ, ਐਦੋਂ ਪਰੇ ਹੋਰ ਕਿਹੜਾ ਜੀਵਨ ਭਾਲਦੇ ਹੋ? ਸਭ ਤੋਂ ਵੱਡਾ ਇਹ ਜੀਵਨ ਹੈ। ਬੁੱਧੀ ਦੇ ਅੰਦਰ ਜਿੰਨੇ ਦੁਨੀਆਂ ਦੇ ਪਦਾਰਥਾਂ ਦੇ ਭੋਗਾਂ ਵੱਲੋਂ ਮਰ ਜਾਣਾ ਚਾਹੀਦਾ ਹੈ। ਜਿਵੇਂ ਕੋਈ ਆਦਮੀ ਅਮਲ ਛੱਡ ਜਾਵੇ, ਉਹਦੇ ਅਮਲੀ ਪਿਆਲਿਆਂ ਨਵਾਲਿਆਂ ਦੇ ਸਾਂਝੀ ਕਹਿੰਦੇ ਵੀ ਪੀ ਲੈ, ਕਹਿੰਦੇ ਮੈਂ ਤਾਂ ਛੱਡਤਾ, ਕਹਿੰਦੇ ਬਸ ਮਰ ਗਿਆ ਹੁਣ ਸਾਡੇ ਵੱਲੋਂ, ਕਹਿੰਦੇ ਹਾਂ ਮਰ ਗਿਆ। ਇਸ ਪ੍ਰਕਾਰ ਬੁੱਧੀ 'ਚ ਮਰਨਾ ਜਿਹੜਾ ਤਿਆਗ ਕਰਨਾ ਵਿਸ਼ਿਆਂ ਦਾ, ਇਦੋਂ ਪਰੇ ਹੋਰ ਜੀਵਨ ਕਿਹੜਾ ਹੈ ਪਰਮੇਸ਼ਰ ਵੱਲ ਜਿਹੜਾ ਜੁੜਨਾ ਹੈ।
ਜਾ ਜੀਵਾ ਤਾਂ ਜੁਗਤ ਨਾਹੀ।
ਜਿਹੜੇ ਭਾਈ ਔਗਣਾਂ ਨੂੰ ਜ਼ਿੰਦਗੀ ਤੋਂ ਛੱਡਦੇ ਨਹੀਂ ਬੁੱਧੀ ਦੇ ਵਿੱਚੋਂ, ਇਹ ਜੀਵਨਾ ਹੈ। ਜੇ ਜੀਵਨ ਨਹੀਂ ਪਾਇਆ ਤਾਂ ਜੁਗਤ ਨਹੀਂ, ਉਹਨਾਂ ਨੂੰ ਜੁਗਤ ਹੀ ਨਹੀਂ ਹੈ ਜੁੜਨ ਦੀ ਪਰਮੇਸ਼ਰ ਦੇ ਨਾਲ। ਉਹਨਾਂ ਨੂੰ ਜੁਗਤ ਜੁੜਨ ਦੀ ਕਿੱਥੋਂ ਜੁਗਤ ਪ੍ਰਾਪਤ ਕਰਨੀ ਹੈ? ਜਿਹੜੇ ਜੀਵੇ ਹੀ ਨਹੀਂ ਮਹਾਰਾਜ ਦੇ ਨਾਮ ਵੱਲ ਹੈ, ਉਹਨਾਂ ਨੂੰ ਜੁਗਤ ਹੀ ਨਹੀਂ ਪ੍ਰਾਪਤ ਹੋਈ ਜੀਵਨ ਦੀ, ਜੁੜਨ ਦੀ।
ਕਹੈ ਨਾਨਕ ਜੀ ਵਾਲੇ ਜੀਆ।
ਸਤਿਗੁਰੂ ਸਾਹਿਬ ਜੀ ਕਹਿੰਦੇ, ਹੇ ਪਰਮੇਸ਼ਰ, ਜੇ ਆਪ ਕਿਰਪਾ ਕਰਕੇ ਨਾਮ ਦਾ ਰਸ ਦੇ ਕੇ ਜਵਾਲਣਾ ਕਰੇ ਤਾਂ ਸਾਡਾ ਜਿਉਣਾ ਹੁੰਦਾ ਹੈ।
ਜਹ ਭਾਵੈ ਤਹ ਰਾਖ ਤੁਹੀ।
ਜਿੱਥੇ ਤੈਨੂੰ ਭਾਉਂਦਾ ਰੱਖ ਉੱਥੇ ਹੀ ਭਾਵੇਂ ਲੋਕ ਪਰਲੋਕ ਵਿੱਚ, ਪਰ ਆਪਦਾ ਨਾਮ ਦੇ ਕੇ ਜੇ ਜਵਾਲੇ ਤਾਂ ਸਾਡਾ ਜਿਉਣਾ ਹੁੰਦਾ ਹੈ। ਜਿਸ ਪ੍ਰਕਾਰ ਆਪ ਨੂੰ ਭਾਉਂਦਾ ਉਸੇ ਪ੍ਰਕਾਰ ਤੁਸੀਂ ਆਪਦੇ Simran ਦੇ ਜੀਵਨ ਵਿੱਚ ਸਾਨੂੰ ਰੱਖਣਾ ਕਰੋ ਜੀ।
ਮਤ ਵਿੱਚ ਮਰਨ ਜੀਵਨ ਹੋਰ ਕੈਸਾ, ਜਾਂ ਜੀਵਾ ਤਾਂ ਜੁਗਤ ਨਾਹੀ।
ਜਾਂ ਜੀਵਾਂ ਤਾਂ ਜੁਗਤ ਨਹੀਂ, ਕਹੈ ਨਾਨਕ ਜੀ ਵਾਲੇ ਜੀਆਂ, ਜਹ ਭਾਵੈ ਤਹ ਰਾਖ ਤੂੰ।
ਕਹੈ ਨਾਨਕ ਜੀ ਵਾਲੇ ਜੀਆ, ਜਹ ਭਾਵੈ ਤਹ ਰਾਖ ਤੁਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ। ਹੇ।